GST ਦਰਾਂ 'ਚ ਕਟੌਤੀ, ਆਮ ਲੋਕਾਂ ਨੂੰ ਰਾਹਤ। ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਜਿਹੜੀ ਹੈ GST ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਜਿਹੜੀਆਂ ਨਵੀਆਂ ਕੀਮਤਾਂ ਨੇ ਵਸਤੂਆਂ ਦੀਆਂ, ਉਹ ਲਾਗੂ ਹੋਣਗੀਆਂ 22 ਸਤੰਬਰ ਯਾਨੀ ਸੋਮਵਾਰ ਤੋਂ। ਜਿਹੜੀਆਂ GST ਕਟੌਤੀ ਦਰਾਂ ਤੋਂ ਬਾਅਦ ਜਿਹੜੀਆਂ ਨਵੀਆਂ ਕੀਮਤਾਂ ਨੇ ਜਿਹੜੀਆਂ ਉਹ ਲਾਗੂ ਹੋ ਜਾਣਗੀਆਂ, ਜਿਸ ਤੋਂ ਬਾਅਦ ਜਿਹੜੀ ਹੈ ਲੋਕਾਂ ਨੂੰ, ਆਮ ਜਨਤਾ ਨੂੰ ਜਿਹੜੀ ਹੈ ਵੱਡੀ ਰਾਹਤ ਮਿਲੇਗੀ। ਸੋਮਵਾਰ ਤੋਂ ਜਿਹੜੇ ਆ ਨਵਰਾਤੇ ਵੀ ਸ਼ੁਰੂ ਹੋਣ ਜਾ ਰਿਹਾ। ਇਹਨਾਂ ਦਿਨਾਂ ਦੇ ਵਿੱਚ ਹਰ ਕੋਈ ਜਿਹੜਾ ਨਵੀਆਂ ਚੀਜ਼ਾਂ ਖਰੀਦਦਾ ਆਪਦੇ ਘਰ ਦੀ ਸਜਾਵਟ ਦੇ ਲਈ, ਆਪਦੇ ਘਰ ਦੇ ਵਿੱਚ ਜਿਹੜੀਆਂ ਵਸਤੂਆਂ ਲੈ ਕੇ ਜਾਂਦਾ, ਤਾਂ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਹੈ ਵਸਤੂ ਦੀਆਂ ਕੀਮਤਾਂ ਦੇ ਉੱਤੇ ਜਿਹੜੀ ਹੈ ਵੱਡੀ ਛੋਟ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਹੁਣ ਸਰਕਾਰ ਦੇ ਵੱਲੋਂ ਵੀ ਆਮ ਜਨਤਾ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ ਹੈ। GST ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ, ਜਿਸ ਦੇ ਕਾਰਨ ਜਿਹੜੀਆਂ ਵਸਤੂ ਦੀਆਂ ਕੀਮਤਾਂ ਨੇ ਉਹਨਾਂ ਦੇ ਵਿੱਚ ਲੋਕ ਜਿਹੜੀ ਹੈ ਕਾਫੀ ਪੈਸੇ ਜਿਹੜੇ ਆ ਉਹ ਬਚਾ ਸਕਦੇ ਆ। ਤਾਂ ਅੱਜ ਦਾ ਇਹ ਜਿਹੜਾ ਖਾਸ ਪ੍ਰੋਗਰਾਮ ਹੈ, ਇਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ, ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਚੀਜ਼ਾਂ ਦੇ ਉੱਤੇ ਜਿਹੜੀ ਹੈ ਪਹਿਲਾਂ GST ਕਿੰਨੇ ਪਰਸੈਂਟ ਲੱਗਦੀ ਸੀ, 5% GST ਕਿਹੜੀਆਂ ਵਸਤੂਆਂ ਤੇ ਲੱਗਦੀ ਸੀ, 18% GST ਜਿਹੜੀ ਆ ਉਹ ਕਿਹੜੀਆਂ ਵਸਤੂਆਂ ਤੇ ਲੱਗਦੀ ਸੀ ਤੇ 28% GST ਜਿਹੜੀ ਆ ਉਹ ਕਿਸ ਪ੍ਰਕਾਰ ਦੀਆਂ ਵਸਤੂਆਂ ਦੇ ਉੱਤੇ ਲੱਗਦੀ ਸੀ, ਤੇ ਜਿਹੜੀਆਂ ਹੁਣ ਨਵੀਆਂ GST ਦਰਾਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਇਹ ਜਿਹੜੀ GST ਦੀ ਜਿਹੜੀ ਮਿਆਦ ਆ ਉਹ ਕਿੰਨੀ ਰਹੇਗੀ, ਅੱਜ ਇਸ ਦੇ ਬਾਰੇ ਗੱਲਬਾਤ ਕਰਾਂਗੇ। ਤਾਂ ਪਹਿਲਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਕੁਝ ਖਾਸ ਗੱਡੀਆਂ, ਮਰੂਤੀ ਸੁਜ਼ੂਕੀ ਦੀਆਂ ਗੱਡੀਆਂ ਦੇ ਨਾਲ ਗੱਲਬਾਤ ਕਰਾਂਗੇ, ਗੱਡੀਆਂ ਦੇ ਬਾਰੇ ਗੱਲਬਾਤ ਕਰਾਂਗੇ। ਤੁਹਾਨੂੰ ਦਿਖਾਉਂਦੇ ਹਾਂ ਕਿ ਕੁਝ ਗੱਡੀਆਂ ਨੇ। ਜੇਕਰ ਗੱਲ ਕਰ ਲਈਏ ਆਪਾਂ ਜਿਹੜੀ ਹੈ ਐਕਸਪ੍ਰੈਸੋ ਕਾਰ ਦੀ, ਜਿਹੜੀ ਇਹਦੀ ਪਹਿਲਾਂ ਜਿਹੜੀ ਇਹਦੇ ਉੱਤੇ GST ਲੱਗਦੀ ਸੀਗੀ ਉਹ 28% GST ਲੱਗਦੀ ਸੀਗੀ, ਤੇ ਜਿਹੜੀ ਇਹਦੀ ਨਵੀਂ GST ਦਰ ਹੈ ਹੁਣ ਇਸ ਦੇ ਉੱਤੇ ਜਿਹੜੀ ਹੈ 18% GST ਦਰ ਲੱਗੇਗੀ, ਤੇ ਜਿਹੜੀ ਇਹਦੀ ਨਵੀਂ ਕੀਮਤ ਹੈ ਹੁਣ 3,49,000 ਰੁਪਏ ਹੋਵੇਗੀ। ਜੇਕਰ ਕੋਈ ਵਿਅਕਤੀ ਹੁਣ ਜਿਹੜੀ ਐਕਸਪ੍ਰੈਸੋ ਗੱਡੀ ਉਹ ਖਰੀਦਦਾ ਤਾਂ ਇਹਦੀ ਜਿਹੜੀ ਕੀਮਤ ਹੈ ਹੁਣ 3,49,000 ਰੁਪਏ ਰਹਿਣ ਵਾਲੀ ਹੈ। ਤੇ ਇਸ ਦੇ ਵਿੱਚ ਜੇ ਕੋਈ ਵਿਅਕਤੀ ਇਹ ਗੱਡੀ ਖਰੀਦਦਾ ਤਾਂ ਉਸ ਨੂੰ ਜਿਹੜੀ ਹੈ 1,29,600 ਰੁਪਏ ਤੱਕ ਦੀ ਜਿਹੜੀ ਹੈ ਛੋਟ ਮਿਲ ਸਕਦੀ ਹੈ। ਤਾਂ ਹੁਣ ਜਿਹੜੀ ਹੈ ਆਮ ਜਨਤਾ ਦੇ ਲਈ ਵੱਡੀ ਰਾਹਤ ਹੈ, ਕਿਉਂਕਿ ਕਾਫੀ ਜਿਹੜੇ ਪੈਸੇ ਉਹਨਾਂ ਦੇ ਬਚ ਸਕਦੇ ਨੇ GST ਦੇ ਵਿੱਚ ਕਟੌਤੀ ਦੇ ਕਾਰਨ। ਜੇਕਰ ਅਗਲੀ ਗੱਡੀ ਦੀ ਗੱਲ ਕਰ ਲਈਏ ਤਾਂ ਇਹ ਜਿਹੜੀ ਬਰੀਜ਼ਾ ਕਾਰ ਹੈ, ਬਰੀਜ਼ਾ ਕਾਰ ਦੇ ਉੱਤੇ ਵੀ ਪਹਿਲਾਂ ਜਿਹੜਾ 28% ਜਿਹੜਾ ਉਹ ਟੈਕਸ ਲੱਗਦਾ ਸੀ, ਤੇ ਹੁਣ ਜਿਹੜੀ ਹੈ GST ਕਟੌਤੀ ਕੀਤੀ ਗਈ ਹੈ, ਹੁਣ ਇਹਦੇ ਉੱਤੇ ਜਿਹੜਾ 18% ਟੈਕਸ ਲੱਗੇਗਾ। ਤਾਂ ਹੁਣ ਇਹਦੀ ਜਿਹੜੀ ਨਵੀਂ ਕੀਮਤ ਹੈ ਨਾ 8,25,900 ਜਿਹੜੀ ਆ ਉਹ ਰੱਖੀ ਗਈ ਹੈ, ਤੇ ਜੇਕਰ ਕੋਈ ਵਿਅਕਤੀ ਇਹ ਗੱਡੀ ਖਰੀਦਦਾ ਤਾਂ ਹੁਣ ਉਸ ਨੂੰ ਇਸ ਦੀ ਕੀਮਤ ਤੇ ਜਿਹੜੀ ਹੈ ਭਾਰੀ ਛੋਟ ਮਿਲੇਗੀ। ਤਾਂ ਹੁਣ ਜਿਹੜਾ 1,12,700 ਤੱਕ ਰੁਪਏ ਦੀ ਜਿਹੜੀ ਹੈ ਇਸ ਗੱਡੀ ਦੇ ਵਿੱਚ ਛੋਟ ਮਿਲੇਗੀ। ਹੁਣ ਗੱਡੀਆਂ ਦੇ ਵਿੱਚ ਜਿਹੜੀ ਹੈ 84,000 ਤੋਂ ਲੈ ਕੇ 1.25 ਲੱਖ ਤੱਕ ਦੀ ਜਿਹੜੀ ਹੈ ਵੱਡੀ ਰਕਮ ਦੀ ਜਿਹੜੀ GST ਵਿੱਚ ਕਟੌਤੀ ਦੇ ਕਾਰਨ ਲੋਕਾਂ ਨੂੰ ਛੋਟ ਮਿਲ ਸਕਦੀ ਹੈ। ਲੋਕ ਜਿਹੜੇ ਆ ਹੁਣ ਜੇਕਰ ਪਹਿਲਾਂ ਬੇਸ ਮਾਡਲ ਖਰੀਦਦੇ ਸੀ ਤਾਂ ਹੁਣ ਲੱਖ ਰੁਪਈਆ ਜਿਹੜਾ ਹੋਰ ਜਿਹੜਾ ਉਹਨਾਂ ਦਾ ਬਚਦਾ, ਤਾਂ ਉਹ ਹੁਣ ਉਹਦੇ ਨਾਲ ਜਿਹੜੀ ਇੱਕ ਟੌਪ ਵੇਰੀਐਂਟ ਗੱਡੀ ਜਿਹੜੀ ਆ ਉਹ ਖਰੀਦਣ ਦੇ ਜਿਹੜੇ ਇੱਛੁਕ ਨੇ ਉਹ ਖਰੀਦ ਸਕਦੇ ਨੇ। ਜਿਹੜੀ ਹੁਣ ਲੋਕਾਂ ਨੂੰ ਵੱਡੀ ਜਿਹੜੀ ਰਾਹਤ ਦੀ ਗੱਲ ਹੈ ਕਿ ਜਿਹੜੀਆਂ ਹੁਣ ਵਸਤੂਆਂ ਦੀ ਕੀਮਤ ਜਿਹੜੀ ਹੈ ਉਸ ਦੇ ਵਿੱਚ GST ਦੇ ਕਟੌਤੀ ਦੇ ਕਾਰਨ ਵਸਤੂਆਂ ਦੀ ਕੀਮਤ ਦੇ ਵਿੱਚ ਵੀ ਜਿਹੜੀ ਆ ਕਮੀ ਦੇਖਣ ਨੂੰ ਮਿਲੇਗੀ।
ਤੇ ਇਸ ਤੋਂ ਅੱਗੇ ਜੇਕਰ ਆਪਾਂ ਗੱਲ ਕਰ ਲਈਏ ਅਲਟੋ ਕਾਰ, ਬਹੁਤ ਜ਼ਿਆਦਾ ਲੋਕ ਜਿਹੜੀ ਹੈ ਅਲਟੋ ਕਾਰ ਦੀ ਵਰਤੋਂ ਕਰਦੇ ਨੇ, ਕਿਉਂਕਿ ਇਹ ਕਾਰ ਛੋਟੀ ਵੀ ਹੈ, ਬਜਟ ਦੇ ਵਿੱਚ ਵੀ ਆਉਂਦੀ ਹੈ ਤੇ ਜਿਹੜੀ ਇਸ ਦੀ ਜਿਹੜੀ ਮਾਈਲੇਜ ਹੈ, ਐਵਰੇਜ ਹੈ, ਉਹ ਵੀ ਗੱਡੀ ਦੀ ਜਿਹੜੀ ਬਿਲਕੁਲ ਜਾਇਜ਼ ਹੈ, ਤਾਂ ਲੋਕ ਇਹਨੂੰ ਖਰੀਦਣਾ ਕਾਫੀ ਪਸੰਦ ਕਰਦੇ ਨੇ। ਤਾਂ ਹੁਣ ਜਿਹੜੀ ਗੱਲ ਕਰ ਲਈਏ ਤਾਂ ਇਸ ਕਾਰ ਦੇ ਉੱਤੇ ਵੀ ਪਹਿਲਾਂ ਜਿਹੜੀ ਹੈ 28% ਜਿਹੜੀ GST ਲੱਗਦੀ ਸੀ, ਤਾਂ ਹੁਣ 18% GST ਇਸ ਕਾਰ ਦੇ ਉੱਤੇ ਲੱਗੇਗੀ। ਤਾਂ ਜਿਹੜੀ ਇਹਦੀ ਨਵੀਂ ਕੀਮਤ ਜਿਹੜੀ ਘੋਸ਼ਿਤ ਕੀਤੀ ਗਈ ਹੈ, ਉਹ ਕੀਤੀ ਗਈ ਹੈ 3,69,900 ਰੁਪਏ। ਤੇ ਹੁਣ ਜੇਕਰ ਕੋਈ ਵਿਅਕਤੀ ਇਹ ਗੱਡੀ ਖਰੀਦਦਾ ਤਾਂ ਹੁਣ ਇਸ ਨੂੰ ਜਿਹੜੀ ਹੈ 1,07,600 ਰੁਪਏ ਤੱਕ ਦੀ ਜਿਹੜੀ ਹੈ ਬਚਤ ਹੋਵੇਗੀ। ਤਾਂ ਹੁਣ ਜਿਹੜਾ ਜੇ ਕੋਈ ਵਿਅਕਤੀ ਅਲਟੋ ਗੱਡੀ ਖਰੀਦਣਾ ਚਾਹੁੰਦਾ ਹੈ ਤਾਂ ਉਸ ਦੇ ਲਈ ਇਹ ਵੱਡੀ ਇੱਕ ਖੁਸ਼ਖਬਰੀ ਹੈ, ਕਿਉਂਕਿ ਹੁਣ ਜੇਕਰ ਤੁਸੀਂ ਗੱਡੀ ਖਰੀਦਣੀ ਚਾਹੁੰਦੇ ਹੋ, ਪਹਿਲਾਂ ਤੁਹਾਨੂੰ ਇਹੀ ਗੱਡੀ 4-4.5 ਲੱਖ ਰੁਪਏ ਦੇ ਵਿੱਚ ਮਿਲਣੀ ਸੀ, ਤਾਂ ਹੁਣ ਇਹ ਤੁਹਾਨੂੰ ਗੱਡੀ ਜਿਹੜੀ ਹੈ ਕਰੀਬ 3,79,000 ਰੁਪਏ ਦੇ ਵਿੱਚ ਜਿਹੜੀ ਆ ਉਹ ਮਿਲ ਸਕਦੀ ਹੈ। ਤੇ ਜੇਕਰ ਅਗਲੀ ਗੱਡੀ ਦੀ ਗੱਲ ਕਰੀਏ ਤਾਂ ਅੱਗੇ ਜਿਹੜੀ ਗੱਡੀ ਹੈ ਤਾਂ ਉਹ ਸਵਿਫਟ ਕਾਰ ਹੈ। ਸਵਿਫਟ ਕਾਰ ਵੀ ਜਿਹੜੀ ਹੈ ਕਾਫੀ ਲੋਕਾਂ ਦੀ ਪਸੰਦ ਹੈ। ਬਹੁਤ ਸਾਰੇ ਲੋਕ ਜਿਹੜੇ ਆ ਮਾਰਕੀਟ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਜਿਹੜੀ ਹੈ ਸਵਿਫਟ ਕਾਰ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਤਾਂ ਹੁਣ ਇਸ ਦੇ ਉੱਤੇ ਵੀ ਜਿਹੜਾ ਪਹਿਲਾਂ 28% ਟੈਕਸ ਜਿਹੜਾ ਉਹ ਲਗਾਇਆ ਜਾਂਦਾ ਸੀ, ਤਾਂ ਹੁਣ ਇਸ ਦੀ ਕਟੌਤੀ ਵੀ ਹੋਈ ਹੈ। ਇਸ ਦੇ ਵਿੱਚ ਜਿਹੜਾ ਹੁਣ 18% ਜਿਹੜਾ GST ਲੱਗੇਗਾ। ਤਾਂ ਹੁਣ ਜਿਹੜੀ ਇਸ ਦੀ ਨਵੀਂ ਕੀਮਤ ਹੈ ਉਹ 6,25,600 ਰੁਪਇਆ ਰਹੇਗੀ। ਜੇਕਰ ਕੋਈ ਵਿਅਕਤੀ ਇਹ ਗੱਡੀ ਖਰੀਦਦਾ ਤਾਂ ਹੁਣ ਇਸ ਦੇ ਵਿੱਚ ਉਹਨਾਂ ਨੂੰ 87,700 ਰੁਪਏ ਤੱਕ ਦੀ ਜਿਹੜੀ ਆ ਛੋਟ ਮਿਲੇਗੀ। 87,700 ਰੁਪਏ ਜਿਹੜੇ ਉਹਨਾਂ ਦੇ ਬਚਣਗੇ, ਜਿਸ ਦੇ ਕਾਰਨ ਜਿਹੜੇ ਨਵੇਂ ਗਾਹਕ ਹੋਣਗੇ, ਜਿਹੜੇ ਗੱਡੀ ਖਰੀਦਣਾ ਚਾਹੁੰਦੇ ਨੇ, ਉਹਨਾਂ ਨੂੰ ਜਿਹੜੀ ਹੈ ਵੱਡੀ ਰਕਮ ਦੀ ਬਚਤ ਹੋਵੇਗੀ। ਉਹ ਕਾਫੀ ਪੈਸੇ ਜਿਹੜੇ ਆ GST ਘਟਣ ਦੇ ਕਾਰਨ ਉਹਨਾਂ ਨੂੰ ਇਹ ਜਿਹੜੇ ਪੈਸੇ ਆ ਬਚ ਸਕਦੇ ਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇਸ ਤੋਂ ਬਾਅਦ ਜਿਹੜੀਆਂ ਨੇ ਘਰੇਲੂ ਵਸਤੂਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਵੀ ਜਿਹੜੀ ਆ ਕਾਫੀ GST ਦਰਾਂ ਦੀ ਜਿਹੜੀ ਛੋਟ ਕੀਤੀ ਗਈ ਹੈ, GST ਕਟੌਤੀ ਕੀਤੀ ਗਈ ਹੈ। ਘਰੇਲੂ ਵਸਤੂਆਂ ਦਾ ਜਿਹੜਾ ਸਮਾਨ ਹੈ ਉਹਦੇ ਵਿੱਚ ਵੀ ਜਿਹੜੀਆਂ ਕੀਮਤਾਂ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਿਰਾਵਟ ਹੁਣ ਦੇਖਣ ਨੂੰ ਮਿਲੇਗੀ। ਜਿਹੜੀ ਇਹ ਗਿਰਾਵਟ ਹੈ, ਨਵੀਆਂ ਕਟੌਤੀ ਕੀਮਤਾਂ ਜਿਹੜੀਆਂ ਨੇ ਇਹ ਜਿਹੜੀਆਂ 22 ਸਤੰਬਰ ਨੂੰ ਨਵਰਾਤਿਆਂ ਦੇ ਦਿਨ ਜਿਹੜਾ ਸੋਮਵਾਰ ਨੂੰ ਸ਼ੁਰੂ ਹੋ ਜਾਣਗੇ, ਉਸ ਦਿਨ ਜਿਹੜੇ ਆ ਇਹ ਲਾਗੂ ਹੋ ਜਾਣਗੇ, ਜਿਸ ਤੋਂ ਬਾਅਦ ਲੋਕਾਂ ਨੂੰ, ਆਮ ਜਨਤਾ ਨੂੰ ਵੱਡੀ ਰਾਹਤ ਮਿਲੇਗੀ। ਤਿਉਹਾਰਾਂ ਦੇ ਦਿਨ ਵੀ ਜਿਹੜੇ ਆ ਸ਼ੁਰੂ ਹੋਣਗੇ। ਤਿਉਹਾਰਾਂ ਦੇ ਦਿਨ 'ਚ ਹਰ ਕੋਈ ਜਿਹੜਾ ਨਵੀਆਂ ਵਸਤੂਆਂ ਖਰੀਦ ਕੇ ਆਪਣੇ ਘਰ ਦੇ ਵਿੱਚ ਲਿਜਾਂਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆਫਰ ਹੁੰਦੇ ਨੇ। ਪਰ ਸਰਕਾਰ ਦੇ ਵੱਲੋਂ ਵੀ ਇੱਕ ਬੰਪਰ ਤੋਹਫਾ ਜਿਹੜਾ ਨਵੇਂ ਜਿਹੜਾ ਆਮ ਜਨਤਾ ਨੂੰ ਦਿੱਤਾ ਗਿਆ, ਕਿਉਂਕਿ ਹੁਣ GST ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ ਤੇ ਲੋਕਾਂ ਨੂੰ ਹੁਣ ਕਾਫੀ ਪੈਸੇ ਦੀ ਜਿਹੜੀ ਆ ਬਚਤ ਹੋ ਸਕਦੀ ਹੈ। ਜੇਕਰ ਗੱਲ ਕਰ ਲਈਏ ਆਪਾਂ ਘਰੇਲੂ ਪਦਾਰਥਾਂ ਦੀ ਤਾਂ ਦੁੱਧ, ਦਹੀਂ, ਘਿਓ ਦੇ ਡੈਰੀ ਦੇ ਪ੍ਰੋਡਕਟਾਂ ਦੀ ਗੱਲ ਕਰੀਏ, ਜੇਕਰ ਪਹਿਲਾਂ ਇਹਨਾਂ ਦੇ ਉੱਤੇ ਜਿਹੜਾ 18% GST ਲੱਗਦਾ ਸੀ, ਤਾਂ ਹੁਣ ਇਹਨਾਂ ਦੇ ਉੱਤੇ ਜਿਹੜਾ ਕੇਵਲ ਤੇ ਕੇਵਲ 5% GST ਲੱਗੇਗਾ। ਤਾਂ ਲੋਕਾਂ ਨੂੰ ਜਿਹੜੀ ਆਮ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਵਰਤੇ ਜਾਣ ਵਾਲੇ ਦੁੱਧ, ਦਹੀਂ, ਲੱਸੀ, ਜਿਹੜੇ ਇਹੋ ਜਿਹੇ ਡੈਰੀ ਦੇ ਪਦਾਰਥ ਨੇ, ਉਹਨਾਂ ਦੇ ਉੱਤੇ ਜਿਹੜਾ ਪਹਿਲਾਂ ਭਾਰੀ ਟੈਕਸ ਲੱਗਦਾ ਸੀ, 18% ਜਿਹੜੀ GST ਲੱਗਦੀ ਸੀ, ਤਾਂ ਹੁਣ ਜਿਹੜੀ ਹੈ ਉਹ GST ਘਟਾ ਕੇ ਉਸ ਦੇ ਵਿੱਚ ਕਮੀ ਕਰਕੇ ਜਿਹੜੀ ਹੈ 5% ਕਰ ਦਿੱਤੀ ਗਈ ਹੈ। ਤਾਂ ਜੇਕਰ ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਰੋਜ਼ਾਨਾ ਦੀਆਂ ਚੀਜ਼ਾਂ ਦੀ, ਜਿਹੜੇ ਵਿਅਕਤੀ ਰੋਜ਼ ਵਰਤਦੇ ਨੇ, ਸ਼ੈਂਪੂ ਹੋ ਗਿਆ, ਟੁੱਥਪੇਸਟ ਹੋ ਗਿਆ, ਇਸ ਤੋਂ ਇਲਾਵਾ ਕੰਘੇ ਵਗੈਰਾ ਹੋ ਗਏ, ਜਿਹੜੀਆਂ ਆਪਣੇ ਸਿਹਤ ਦੇ ਲਈ ਵਿਅਕਤੀ ਜਿਹੜਾ ਹਰ ਰੋਜ਼ ਚੀਜ਼ਾਂ ਵਰਤਦਾ, ਤਾਂ ਉਹਨਾਂ ਦੇ ਉੱਤੇ ਵੀ ਪਹਿਲਾਂ ਜਿਹੜਾ 18% ਸਰਕਾਰ ਦੇ ਵੱਲੋਂ GST ਲਗਾਇਆ ਜਾਂਦਾ ਸੀ। ਹੁਣ ਜਿਹੜੀ ਹੈ GST ਦੇ ਵਿੱਚ ਕਟੌਤੀ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਜਿਹੜੀਆਂ ਇਹ ਰੋਜ਼ਮੱਰਾ ਦੀਆਂ ਚੀਜ਼ਾਂ ਨੇ, ਜਿਹੜੀਆਂ ਰੋਜ਼ਮੱਰਾ ਇਨਸਾਨ ਦੀਆਂ ਚੀਜ਼ਾਂ ਜਿਹੜੀਆਂ ਰੋਜ਼ ਵਿਅਕਤੀ ਜਿਹੜੇ ਨੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਵਰਤੋਂ ਕਰਦੇ ਨੇ, ਇਹਨਾਂ ਦੇ ਉੱਤੇ ਵੀ ਪਹਿਲਾਂ 18% ਜਿਹੜੀ GST ਲੱਗਦੀ ਸੀ, ਤਾਂ ਹੁਣ ਇਸ ਦੇ ਵਿੱਚ ਵੀ ਜਿਹੜੀ ਹੈ ਕਟੌਤੀ ਕਰ ਦਿੱਤੀ ਗਈ ਹੈ। ਤਾਂ ਹੁਣ ਇਹਨਾਂ ਵਸਤੂਆਂ ਦੇ ਉੱਤੇ ਵੀ ਜਿਹੜੀ GST ਹੈ 5% ਲੱਗੇਗੀ, ਜਿਸ ਦੇ ਕਾਰਨ ਹੁਣ ਜਿਹੜੀ ਹੈ ਇਹਨਾਂ ਵਸਤੂਆਂ ਦੀ ਕੀਮਤ ਦੇ ਵਿੱਚ ਵੀ ਜਿਹੜੀ ਹੈ ਕਾਫੀ ਗਿਰਾਵਟ ਦੇਖਣ ਨੂੰ ਮਿਲੇਗੀ। ਪਰ ਇਹਨਾਂ ਵਸਤੂਆਂ ਦੀ ਜਿਹੜੀ ਕੀਮਤ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ, ਇਹ ਕੀਮਤ ਜਿਹੜੀ ਹੈ 22 ਸਤੰਬਰ ਤੋਂ ਲਾਗੂ ਹੋਵੇਗੀ। ਉਹ 22 ਸਤੰਬਰ ਨੂੰ ਪਤਾ ਲੱਗੇਗਾ, ਨਵੀਂ ਰੇਟ ਲਿਸਟ ਜਿਹੜੀ ਹੈ ਉਹ ਸਾਹਮਣੇ ਆਵੇਗੀ। ਆਮ ਜਨਤਾ ਨੂੰ ਇਹ ਜਿਹੜੀ ਹੈ ਭਾਰੀ ਰਾਹਤ ਮਿਲ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਖਾਣ ਪੀਣ ਦੀ ਗੱਲ ਕਰ ਲਈਏ, ਘਰੇਲੂ ਵਸਤੂਆਂ ਦੇ ਵਿੱਚ ਖਾਣ ਪੀਣ ਵੀ ਜਿਹੜਾ ਸ਼ਾਮਲ ਹੁੰਦਾ, ਲੋਕ ਜਿਹੜਾ ਚਾਹ ਵਗੈਰਾ ਦੇ ਨਾਲ ਆਪਣਾ ਨਮਕੀਨ ਬਿਸਕੁਟ ਵਗੈਰਾ ਲੈਂਦੇ ਨੇ, ਤਾਂ ਇਹਨਾਂ ਖਾਣ ਪੀਣ ਦੀਆਂ ਵਸਤੂਆਂ ਦੇ ਉੱਤੇ ਵੀ ਜਿਹੜਾ ਸਰਕਾਰ ਦੇ ਵੱਲੋਂ 18% GST ਲਈ ਜਾਂਦੀ ਸੀ, ਕਾਫੀ ਪੈਸਾ ਜਿਹੜਾ ਉਹ ਲਿਆ ਜਾਂਦਾ ਸੀ। ਇਹਨਾਂ ਦੀਆਂ ਕੀਮਤਾਂ ਜਿਹੜੀਆਂ ਕਾਫੀ ਉੱਚੀਆਂ ਸੀਗੀਆਂ, ਤਾਂ ਹੁਣ ਇਹਨਾਂ ਦੀ ਕੀਮਤ ਦੇ ਵਿੱਚ ਵੀ ਜਿਹੜੀ ਹੈ ਕਾਫੀ ਗਿਰਾਵਟ ਦੇਖਣ ਨੂੰ ਮਿਲੇਗੀ, ਕਿਉਂਕਿ ਇਸ ਦੀ ਜਿਹੜੀ GST ਲੱਗਦੀ ਸੀ ਪਹਿਲਾਂ 18% ਲੱਗਦੀ ਸੀ ਤੇ ਹੁਣ ਇਸ ਦੀ GST ਦਰ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। 18% ਤੋਂ ਬਾਅਦ ਹੁਣ ਜਿਹੜੀ ਹੈ ਇਸ ਤੇ GST ਜਿਹੜੀ ਹੈ ਉਹ 5% ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਜਿਹੜਾ ਹੈ ਇਸ ਦਾ ਨਤੀਜਾ ਇਹ ਹੋਵੇਗਾ ਕਿ ਜਿਹੜੀ 5% GST ਕੀਤੀ ਗਈ ਹੈ, ਤਾਂ ਹੁਣ ਇਹਨਾਂ ਦੀਆਂ ਜਿਹੜੀਆਂ ਕੀਮਤਾਂ ਨੇ, ਮੌਜੂਦਾ ਕੀਮਤਾਂ ਨੇ, ਉਹ ਗਿਰ ਜਾਣਗੀਆਂ। ਮੌਜੂਦਾ ਕੀਮਤਾਂ ਦੇ ਵਿੱਚ ਕਾਫੀ ਗਿਰਾਵਟ ਆਵੇਗੀ, ਲੋਕਾਂ ਨੂੰ ਜਿਹੜੀ ਰਾਹਤ ਮਿਲੇਗੀ। ਲੋਕ ਹੋ ਸਕਦਾ ਹੈ ਕਿ ਕਮੀ ਹੋਣ ਦੇ ਨਾਲ, ਇਹਨਾਂ ਦੇ ਵਿੱਚ ਕਮੀ ਹੋਣ ਦੇ ਨਾਲ ਇਹਨਾਂ ਦੀ ਜਿਹੜੀ ਡਿਮਾਂਡ ਉਹ ਵੀ ਵੱਧ ਜਾਵੇ, ਲੋਕ ਜਿਹੜੇ ਆ ਇਹਨਾਂ ਨੂੰ ਖਰੀਦਣਾ ਹੁਣ ਹੋਰ ਵੀ ਪਸੰਦ ਕਰਨਗੇ। ਪਹਿਲਾਂ ਜਿਹੜੇ ਲੋਕਾਂ ਦੀ ਜੇਬ ਇੰਨਾ ਭਾਰ ਨਹੀਂ ਝੱਲਦੀ ਸੀ, ਜੇਕਰ ਕੋਈ ਗਰੀਬ ਵਿਅਕਤੀ ਸੀ ਉਹਨੂੰ 50 ਰੁਪਏ ਖਰਚਣੇ ਔਖੇ ਲੱਗਦੇ ਸੀ, ਤਾਂ ਹੁਣ ਜਿੱਦਾਂ ਆਪਾਂ ਮੰਨ ਲਈਏ ਤਾਂ ਹੁਣ ਇਹ ਕਟੌਤੀ ਜਿਹੜੀ ਹੋ ਗਈ 18% ਦੇ ਨਾਲ, ਜੇ ਆਪਾਂ ਮੰਨੀਏ ਤਾਂ 60 ਰੁਪਏ ਦਾ ਕੋਈ ਨਮਕੀਨ ਦਾ ਪੈਕਟ ਹੁੰਦਾ ਸੀਗਾ, ਤੇ ਹੁਣ ਉਸ ਦੇ ਵਿੱਚ ਜਿਹੜਾ 5% ਜਿਹੜੀ GST ਲੱਗੇਗੀ, ਤਾਂ ਹੁਣ ਕਰੀਬ ਤੇ ਕਰੀਬ 35 ਤੋਂ 40 ਰੁਪਏ ਤੱਕ ਦਾ ਜਿਹੜਾ ਨਮਕੀਨ ਦਾ ਪੈਕਟ ਹੋ ਸਕਦਾ। ਤਾਂ ਹੁਣ ਜਿਹੜੀ ਆਮ ਜਨਤਾ ਨੂੰ ਇਹ ਰਾਹਤ ਮਿਲੇਗੀ, ਕਾਫੀ ਜਿਹੜੀ ਹੈ ਪੈਸੇ ਦੀ ਉਹ ਬਚਤ ਹੋ ਸਕਦੀ ਹੈ। ਤਾਂ ਹੁਣ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਆਪਾਂ ਬੱਚਿਆਂ ਦੇ ਪਦਾਰਥਾਂ ਦੀ, ਬੱਚਿਆਂ ਦੇ ਜਿਹੜੇ ਪਦਾਰਥ ਸੀ ਇਹਨਾਂ ਦੇ ਉੱਤੇ ਜਿਹੜਾ ਸਰਕਾਰ ਦੇ ਵੱਲੋਂ ਪਹਿਲਾਂ 12% GST ਦੇ ਰੂਪ ਦੇ ਵਿੱਚ ਪੈਸਾ ਵਸੂਲਿਆ ਜਾਂਦਾ ਸੀ, 12% ਜਿਹੜੀ ਹੈ ਉਹ GST ਜਿਹੜੀ ਇਹਨਾਂ ਦੇ ਉੱਤੇ ਲੱਗਦੀ ਸੀ। ਜੇਕਰ ਬੱਚਿਆਂ ਦੇ ਪ੍ਰੋਡਕਟ ਦੀ ਗੱਲ ਕਰ ਲਈਏ, ਜਿੱਦਾਂ ਕਿ ਇਹਨਾਂ ਦੇ ਵਿੱਚ ਆ ਜਾਂਦੇ ਨੇ ਬੱਚਿਆਂ ਦੇ ਪਾਊਡਰ ਆ ਜਾਂਦੇ ਨੇ, ਡਾਇਪਰ ਆ ਜਾਂਦੇ ਨੇ, ਬੱਚਿਆਂ ਦੇ ਫੇਸ ਨੂੰ ਸਾਫ਼ ਕਰਨ ਦੇ ਲਈ ਨੈਪਕਿਨ ਆ ਜਾਂਦੇ ਨੇ, ਇਹਨਾਂ ਦੀ ਜਿਹੜੀ ਆ ਪਹਿਲਾਂ 12% ਟੈਕਸ ਲੱਗਦਾ ਸੀਗਾ ਤੇ ਹੁਣ ਇਹਨਾਂ ਦੇ ਉੱਤੇ ਵੀ ਜਿਹੜਾ ਹੈ 5% ਟੈਕਸ ਲੱਗੇਗਾ। ਤੇ ਹੁਣ ਜਿਹੜੇ ਬੱਚਿਆਂ ਨੂੰ ਜਿਹੜੀਆਂ ਚੀਜ਼ਾਂ ਨੇ, ਬੱਚਿਆਂ ਦੀਆਂ ਚੀਜ਼ਾਂ ਨੇ, ਬੱਚਿਆਂ ਦੇ ਵਰਤਣ ਨੂੰ ਜਿਹੜੀਆਂ ਚੀਜ਼ਾਂ ਬਣਾਈਆਂ ਗਈਆਂ ਨੇ, ਇਹਨਾਂ ਦੇ ਉੱਤੇ ਜਿਹੜੀ ਆ ਕੀਮਤਾਂ ਦੇ ਵਿੱਚ ਵੀ ਜਿਹੜੀ ਆ GST ਦੇ ਵਿੱਚ ਘਟਣ ਦੇ ਕਾਰਨ ਜਿਹੜੀ ਆ ਕੀਮਤ ਦੇ ਵਿੱਚ ਕਾਫੀ ਜਿਹੜੀ ਆ ਉਹ ਕਮੀ ਦੇਖਣ ਨੂੰ ਮਿਲੇਗੀ। ਤਾਂ ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰ ਲਈਏ ਤਾਂ ਇਲੈਕਟ੍ਰੋਨਿਕ ਸਮਾਨ ਦੀ, ਇਹ ਵੀ ਜਿਹੜੀ ਆਪਾਂ ਨੇ ਘਰੇਲੂ ਚੀਜ਼ਾਂ ਹੁੰਦੀਆਂ ਨੇ, ਇਲੈਕਟ੍ਰੋਨਿਕ ਸਮਾਨ ਜਿਹੜਾ ਹੈ ਇਹਨਾਂ ਦੇ ਉੱਪਰ ਜਿਹੜੀ ਹੈ ਸਰਕਾਰ ਦੇ ਵੱਲੋਂ ਸਭ ਤੋਂ ਵੱਧ ਜਿਹੜੀ ਹੈ GST ਦਰ ਰੱਖੀ ਗਈ ਸੀ। ਸਭ ਤੋਂ ਵੱਧ ਜਿਹੜੀ ਹੈ GST ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਦੇ ਉੱਤੇ ਲੱਗਦੀ ਸੀ। ਜੇਕਰ ਹੁਣ ਆਪਾਂ ਗੱਲ ਕਰ ਲਈਏ AC ਦੀ, ਏਅਰ ਕੰਡੀਸ਼ਨਰ ਦੀ ਜਿਹੜੀ ਗੱਲ ਕਰ ਲਈਏ ਤਾਂ ਹੁਣ ਇਸ ਦੇ ਉੱਤੇ ਜਿਹੜੀ ਹੈ ਮੌਜੂਦਾ ਜਿਹੜੀ GST ਆ ਉਹ 28% GST ਹੈ, ਪਰ ਹੁਣ ਜਿਹੜੀ ਹੈ 22 ਤਰੀਕ ਤੋਂ ਜਿਹੜੀਆਂ GST ਦਰਾਂ ਜਿਹੜੀਆਂ ਲਾਗੂ ਹੋਣਗੀਆਂ, ਉਸ ਤੋਂ ਬਾਅਦ ਜਿਹੜੀ ਆ AC ਦੇ ਉੱਤੇ ਜਿਹੜੀ GST ਆ ਉਹ ਘਟਾ ਕੇ ਜਿਹੜੀ ਹੈ 18% ਕੀਤੀ ਜਾਵੇਗੀ। ਪਹਿਲਾਂ ਜਿਹੜੀ ਇਹ GST ਸੀ ਉਹ 28% ਤੱਕ ਸੀ, ਤਾਂ ਜਿਹੜੀ ਹੁਣ ਇਹ GST ਹੈ ਜਿਹੜੀ ਇਹ 18% ਕਰ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਕੋਈ 1 ਟਨ ਦਾ AC ਵਿਅਕਤੀ ਖਰੀਦਦਾ ਹੈ ਤਾਂ ਹੁਣ ਉਸ ਨੂੰ ਜਿਹੜੀ ਹੈ 2 ਤੋਂ 3000 ਰੁਪਏ ਤੱਕ ਦੀ ਬਚਤ ਹੋ ਸਕਦੀ ਹੈ। ਜੇਕਰ ਕੋਈ 1.5 ਟਨ ਦਾ AC ਖਰੀਦਦਾ ਤਾਂ ਉਸ ਨੂੰ 4500 ਤੱਕ ਦੀ ਬਚਤ ਹੋ ਸਕਦੀ ਹੈ। ਜੇਕਰ ਕੋਈ ਵਿਅਕਤੀ ਜਿਹੜਾ ਹੈ 2 ਟਨ ਦਾ AC ਖਰੀਦਦਾ ਤਾਂ ਉਸ ਨੂੰ ਭਾਰੀ ਰਕਮ ਜਿਵੇਂ ਕਿ 9000 ਤੱਕ ਰੁਪਏ ਦੀ, 7 ਤੋਂ 9000 ਰੁਪਏ ਤੱਕ ਦੀ ਜਿਹੜੀ ਹੈ ਬਚਤ ਹੋ ਸਕਦੀ ਹੈ। ਹੁਣ ਜਿਹੜੀ ਹੈ ਆਮ ਜਨਤਾ ਨੂੰ ਵੱਡੀ ਰਾਹਤ ਮਿਲ ਸਕਦੀ ਹੈ। ਸਰਕਾਰ ਦੇ ਵੱਲੋਂ ਇਹਨਾਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਜਿਹੜੇ ਆ ਵੱਡੇ ਜਿਹੜੇ ਤੋਹਫੇ ਦਿੱਤੇ ਗਏ ਨੇ, ਵੱਡਾ ਜਿਹੜਾ ਗਿਫਟ ਜਿਹੜਾ ਆਮ ਜਨਤਾ ਨੂੰ ਦਿੱਤਾ ਗਿਆ ਹੈ। ਹਾਲਾਂਕਿ ਇਹਨਾਂ ਦਿਨਾਂ ਦੇ ਵਿੱਚ ਕੰਪਨੀਆਂ ਦੇ ਵੱਲੋਂ ਵੀ ਜਿਹੜੀ ਹੈ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਜਾਂਦੀ ਹੈ, ਵੱਖ-ਵੱਖ ਜਿਹੜੇ ਆ ਗਿਫਟ ਦਿੱਤੇ ਜਾਂਦੇ ਆ ਵੱਖ-ਵੱਖ ਸਕੀਮਾਂ ਦੇ ਤਹਿਤ, ਤੇ ਜਿਹੜੀਆਂ ਕੀਮਤਾਂ ਘਟਾ ਕੇ ਜਿਹੜੀਆਂ ਤੋਹਫੇ ਜਿਹੜੇ ਆ ਇੱਕ ਦੇ ਨਾਲ ਇੱਕ ਫ੍ਰੀ ਦਾ ਗੱਲਬਾਤ ਵੀ ਕੀਤੀ ਜਾਂਦੀ ਹੈ। ਤਾਂ ਹੁਣ ਜਿਹੜੇ ਸਰਕਾਰ ਦੇ ਵੱਲੋਂ ਵੀ ਇਹਨਾਂ ਤਿਉਹਾਰਾਂ ਦੇ ਮੌਕੇ ਤੇ ਜਿਹੜੀ ਹੈ ਇੱਕ ਵੱਡਾ ਗਿਫਟ ਜਿਹੜਾ ਆਮ ਜਨਤਾ ਨੂੰ ਦਿੱਤਾ ਗਿਆ। ਤਾਂ ਹੁਣ ਜਿਹੜੀਆਂ ਪਹਿਲਾਂ ਇਲੈਕਟ੍ਰੋਨਿਕ ਚੀਜ਼ਾਂ ਦੇ ਉੱਤੇ 28% GST ਲੱਗਦੀ ਸੀ, ਤਾਂ ਹੁਣ ਉਹਨਾਂ ਦੇ ਉੱਤੇ ਕੇਵਲ ਤੇ ਕੇਵਲ 18% GST ਲੱਗੇਗੀ, ਜਿਸ ਦੇ ਕਾਰਨ ਲੋਕਾਂ ਨੂੰ ਜਿਹੜੀ ਆ ਕਾਫੀ ਰਕਮ ਜਿਹੜੀ ਆ ਉਹ ਬਚ ਸਕੇਗੀ। ਤਾਂ ਇਸ ਤੋਂ ਇਲਾਵਾ ਆਪਾਂ ਗੱਲ ਕਰ ਲਈਏ ਕਿ ਟੀਵੀ ਵੀ ਇਲੈਕਟ੍ਰੋਨਿਕ ਚੀਜ਼ ਦੇ ਵਿੱਚ ਸ਼ਾਮਲ ਹੁੰਦਾ ਹੈ, ਲੋਕ ਘਰਾਂ ਦੇ ਵਿੱਚ ਇਹਨੂੰ ਵਰਤਦੇ ਨੇ, ਕਾਫੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਹੁਣ ਜਿਹੜੀ ਪਹਿਲਾਂ ਇਸ ਦੇ ਉੱਤੇ ਜਿਹੜੀ ਹੈ GST ਸੀ ਉਹ ਜਿਹੜੀ ਹੈ 28% ਲਈ ਜਾਂਦੀ ਸੀ, ਤਾਂ ਹੁਣ ਜਿਹੜੀ ਇਸ ਦੀ GST ਘਟਾ ਕੇ ਕਟੌਤੀ ਕੀਤੀ ਗਈ ਹੈ, ਜਿਸ ਦੇ ਵਿੱਚ 18% ਜਿਹੜੀ ਹੈ ਕੇਵਲ GST ਉਹ ਲੱਗੇਗੀ। ਜੇਕਰ ਗੱਲ ਕਰ ਲਈਏ ਤਾਂ ਜੇਕਰ ਕੋਈ ਵਿਅਕਤੀ LCD ਖਰੀਦਦਾ ਹੈ, ਵੱਡੀ LCD ਖਰੀਦਣੀ ਚਾਹੁੰਦਾ ਸੀ ਪਰ ਉਸਦਾ ਬਜਟ ਲੋ ਸੀ, 25 ਤੋਂ 30 ਹਜ਼ਾਰ ਰੁਪਇਆ ਉਸਦਾ ਬਜਟ ਸੀ, ਤਾਂ ਉਸ ਨੂੰ ਜਿਹੜੀ ਹੈ ਘੱਟ ਸਾਈਜ਼ ਦੀ ਜਿਹੜੀ ਹੈ LCD ਲੈਣੀ ਪੈਂਦੀ ਸੀ। ਪਰ ਹੁਣ ਉਸ ਨੂੰ ਘਬਰਾਉਣ ਦੀ ਲੋੜ ਨਹੀਂ, ਉਸ ਦੇ ਲਈ ਖੁਸ਼ਖਬਰੀ ਦੀ ਗੱਲ ਹੈ, ਕਿਉਂਕਿ ਹੁਣ ਉਨੀ ਕੀਮਤ ਦੇ ਵਿੱਚ ਹੀ ਉਹ ਵੱਡੀ ਤੇ ਉੱਚਾ ਮਾਡਲ ਜਿਹੜਾ LCD ਦਾ ਉਹ ਲੈ ਸਕਦਾ ਹੈ। ਕਿਉਂਕਿ ਹੁਣ ਜੇਕਰ ਕੋਈ ਵਿਅਕਤੀ ਟੌਪ ਮਾਡਲ ਜਿਹੜਾ ਹੈ ਪੂਰੀ ਲਗਜ਼ਰੀ ਜਿਹੜੀ LCD ਲੈਣੀ ਚਾਹੁੰਦਾ ਹੈ, ਤਾਂ ਹੁਣ ਜਿਹੜੀ ਉਸਦੀ ਕੀਮਤ ਜੇਕਰ 30 ਤੋਂ 35 ਹਜ਼ਾਰ ਰੁਪਏ ਆ, ਤਾਂ 18% GST ਦੇ ਹਿਸਾਬ ਨਾਲ ਉਸਨੂੰ ਇਹ ਸਾਰੀ ਜਿਹੜੀ LCD ਦੀ ਕੀਮਤ 25 ਤੋਂ 27 ਹਜ਼ਾਰ ਰੁਪਏ ਦੇ ਕਰੀਬ ਪਵੇਗੀ, ਜਿਸ ਦੇ ਕਾਰਨ ਉਹ 5 ਤੋਂ ਜਿਹੜਾ 7 ਹਜ਼ਾਰ ਰੁਪਇਆ ਆਪਦਾ ਬਚਾ ਸਕਦਾ ਹੈ। ਆਮ ਲੋਕਾਂ ਨੂੰ ਰਾਹਤ ਦੀ ਇਹ ਗੱਲ ਹੈ। ਸਰਕਾਰ ਦੇ ਵੱਲੋਂ ਬਹੁਤ ਹੀ ਵਧੀਆ ਇਹ ਫੈਸਲਾ ਲਿਆ ਗਿਆ, GST ਦੇ ਵਿੱਚ ਜਿਹੜੀ ਕਟੌਤੀ ਕੀਤੀ ਗਈ ਹੈ। ਜੇ ਦੇਖਿਆ ਜਾਵੇ ਤਾਂ ਦੇਸ਼ ਦੀ ਆਰਥਿਕਤਾ ਦੇ ਵਿੱਚ ਵੀ ਸੁਧਾਰ ਵਾਲੀ ਇਹ ਇੱਕ ਵੱਡੀ ਗੱਲ ਹੈ। ਜੇਕਰ ਇਸ ਤੋਂ ਬਾਅਦ ਗੱਲ ਕਰੀਏ ਆਪਾਂ ਵਾਸ਼ਿੰਗ ਮਸ਼ੀਨ ਤੇ ਫਰਿੱਜ ਦੀ, ਇਹ ਵੀ ਇੱਕ ਇਲੈਕਟ੍ਰੋਨਿਕ ਜਿਹੜੇ ਸਾਧਨ ਨੇ, ਘਰਾਂ ਦੇ ਵਿੱਚ ਵਰਤੇ ਜਾਂਦੇ ਨੇ, ਬਿਜਲੀ ਤੇ ਚੱਲਦੇ ਆ। ਤਾਂ ਇਸ ਦੇ ਵਿੱਚ ਵੀ ਜਿਹੜੀ ਹੈ ਪਹਿਲਾਂ 28% GST ਜਿਹੜੀ ਹੈ ਉਹ ਲਗਾਈ ਜਾਂਦੀ ਸੀ, ਪਰ ਹੁਣ ਜਿਹੜੀ ਇਸ ਦੇ ਵਿੱਚ ਕਟੌਤੀ ਕਰਕੇ ਜਿਹੜੀ ਹੈ 18% GST ਕੀਤੀ ਗਈ ਹੈ। ਹੁਣ ਲੋਕਾਂ ਨੂੰ ਜਿਹੜੀ ਹੈ ਕਾਫੀ ਰਾਹਤ ਮਿਲੇਗੀ। ਜੇਕਰ ਕੋਈ ਵਿਅਕਤੀ ਖਰੀਦਦਾ ਹੈ ਤਾਂ ਉਸ ਨੂੰ ਜਿਹੜੀ ਹੈ 5 ਤੋਂ ਲੈ ਕੇ 7000 ਤੱਕ ਰੁਪਏ ਦੀ ਜਿਹੜੀ ਹੈ ਰਕਮ ਜਿਹੜੀ ਆ ਉਹ ਵਿਅਕਤੀ ਦੀ ਬਚ ਸਕਦੀ ਹੈ। ਤਾਂ ਹੁਣ ਇਹ ਸਰਕਾਰ ਦੇ ਵੱਲੋਂ ਵੱਡਾ ਜਿਹੜਾ ਤੋਹਫਾ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਆਮ ਜਨਤਾ ਨੂੰ ਦਿੱਤਾ ਗਿਆ। ਹਾਲਾਂਕਿ ਇਹਨਾਂ ਦੀਆਂ ਜਿਹੜੀਆਂ ਨਵੀਆਂ ਜਿਹੜੀਆਂ ਜਿੱਦਾਂ ਕਿ 28% ਤੋਂ 18% GST ਜਿਹੜੀ ਹੋਈ ਹੈ, ਇਹ ਸੂਚੀ ਹਲੇ ਜਿਹੜੀ ਹੈ 22 ਸਤੰਬਰ ਨੂੰ ਯਾਨੀ ਸੋਮਵਾਰ ਨੂੰ ਨਵਰਾਤੇ, ਪਹਿਲੇ ਨਵਰਾਤੇ ਦੇ ਦਿਨ ਜਿਹੜੀ ਹੈ ਸਰਕਾਰ ਦੇ ਵੱਲੋਂ ਜਿਹੜੀ ਹੈ ਉਹ ਲਿਸਟ ਜਿਹੜੀ ਹੈ ਤਿਆਰ ਕਰਕੇ ਜਿਹੜੀ ਆ ਸਾਂਝੀ ਕੀਤੀ ਜਾਵੇਗੀ। ਜੇਕਰ ਆਪਾਂ ਕੁੱਲ ਸਮਾਨ ਦੀ ਗੱਲ ਕਰ ਲਈਏ, ਜੇਕਰ ਦੱਸਿਆ ਜਾਵੇ ਕਿ ਖਾਣ ਪੀਣ ਦੇ ਸਮਾਨ ਦੇ ਵਿੱਚ ਆਪਾਂ ਗੱਲ ਕਰ ਲਈਏ ਮਿਠਾਈ ਹੈ, ਮਿਠਾਈ ਦੀ ਜਿਹੜੀ ਕੀਮਤ ਹੈ 200 ਰੁਪਇਆ, ਤੇ ਹੁਣ ਉਸ ਦੇ ਉੱਤੇ ਜੇਕਰ GST ਦਰ ਲੱਗਦੀ ਹੈ, ਆਪਾਂ GST ਦਾ ਜਿਹੜਾ ਫਾਰਮੂਲਾ ਉਹ ਤੁਹਾਨੂੰ ਸਮਝਾ ਦਿੰਦੇ ਹਾਂ ਕਿ ਕਿਸ ਹਿਸਾਬ ਦੇ ਨਾਲ ਜਿਹੜੀ ਹੈ ਇਹ ਗੱਲਬਾਤ ਹੁੰਦੀ ਹੈ, ਕਿਸ ਹਿਸਾਬ ਦੇ ਤਰੀਕੇ ਦੇ ਨਾਲ ਜਿਹੜੀ ਹੈ GST ਲੱਗਦੀ ਹੈ। ਜੇਕਰ ਗੱਲਬਾਤ ਕਰ ਲਈਏ ਆਪਾਂ ਤੇ ਮਿਠਾਈ ਦਾ ਡੱਬਾ, ਉਸ ਦੀ ਕੀਮਤ ਜਿਹੜੀ ਹੈ 200 ਰੁਪਇਆ, ਤੇ ਇਸ ਦੇ ਉੱਤੇ ਜਿਹੜੀ GST ਲੱਗਦੀ ਹੈ ਤਾਂ ਸਰਕਾਰ GST ਤੋਂ ਬਾਅਦ ਜਿਹੜੀ ਹੈ ਇਸ ਦੀ ਕੀਮਤ ਵਿਅਕਤੀ ਜਿਹੜਾ ਗਾਹਕ ਦੁਕਾਨਦਾਰ ਨੂੰ ਜਿਹੜਾ ਉਹ GST ਮਿਲਾ ਕੇ 200 ਰੁਪਏ ਤਾਂ ਜਿਹੜੀ ਵਸਤੂ ਦੀ ਕੀਮਤ ਹੋਊਗੀ, ਤੇ 5% GST ਦੇ ਹਿਸਾਬ ਨਾਲ 10 ਰੁਪਏ ਜਿਹੜੀ ਰਕਮ ਲੱਗਦੀ ਹੈ, ਤਾਂ ਕੁੱਲ ਕੀਮਤ ਜਿਹੜੀ ਹੈ 210 ਰੁਪਏ ਜਿਹੜੀ ਹੈ ਇਸ ਮਿਠਾਈ ਦੇ ਡੱਬੇ ਦੀ ਹੋ ਜਾਂਦੀ ਹੈ। ਤਾਂ ਜਿਹੜਾ ਇੱਕ ਗਾਹਕ ਹੈ 210 ਰੁਪਏ ਜਿਹੜਾ GST ਦੇ ਰੂਪ ਦੇ ਵਿੱਚ ਜਿਹੜਾ ਪੈਸਾ ਸਰਕਾਰ ਨੂੰ ਭੇਜਦਾ, ਤਾਂ 10 ਰੁਪਏ ਜਿਹੜੇ ਆ ਉਹ ਸਰਕਾਰ ਨੂੰ ਜਾਂਦੇ ਆ ਤੇ ਬਾਕੀ ਕੀਮਤ ਜਿਹੜੀ ਇਸ ਵਸਤੂ ਦੀ ਹੁੰਦੀ ਹੈ, ਜਿਸ ਤੋਂ ਬਾਅਦ ਵਿਅਕਤੀ ਦੀ ਜੇਬ ਦੇ ਵਿੱਚੋਂ, ਗਾਹਕ ਦੀ ਜੇਬ ਦੇ ਵਿੱਚੋਂ ਜਿਹੜੇ ਆ 210 ਰੁਪਏ ਜਾਂਦੇ ਆ, ਜਿਸ ਦੇ ਵਿੱਚੋਂ 5% GST ਦਾ ਪੈਸਾ ਜਿਹੜਾ ਉਹ ਸਰਕਾਰ ਨੂੰ ਜਿਹੜਾ ਇੱਕ ਗਾਹਕ ਸਿੱਧੇ ਤੌਰ ਤੇ ਦਿੰਦਾ। ਤੇ ਇਸ ਤੋਂ ਬਾਅਦ ਜੇਕਰ ਗੱਲ ਕਰ ਲਈਏ ਆਪਾਂ ਸ਼ੈਂਪੂ ਦੀ, ਤਾਂ ਸ਼ੈਂਪੂ ਦੀ ਬੋਤਲ ਜੇਕਰ ਆਪਾਂ ਗੱਲ ਕਰ ਲਈਏ ਤਾਂ ਇਸ ਦੀ ਕੀਮਤ ਜੇਕਰ 15% ਹੈ ਤਾਂ ਹੁਣ ਇਸ ਦੇ ਉੱਤੇ 18% ਜਿਹੜਾ ਉਹ ਟੈਕਸ ਲੱਗੇਗਾ। ਤਾਂ ਹੁਣ ਇਸ ਦੇ ਵਿੱਚ ਕੀ ਗੱਲ ਹੋਵੇਗੀ, ਤਾਂ ਜਿਹੜਾ 150 ਰੁਪਏ ਦੇ ਹਿਸਾਬ ਦੇ ਨਾਲ ਜੇਕਰ 18% ਟੈਕਸ ਲੱਗਦਾ ਤਾਂ 27 ਰੁਪਏ ਦੀ ਕੀਮਤ ਜਿਹੜੀ ਹੈ ਉਸ ਦੇ ਵਿੱਚ ਵਾਧਾ ਹੁੰਦਾ। ਜੇਕਰ ਇਸ ਦੇ ਵਿੱਚ ਕਟੌਤੀ ਕੀਤੀ ਜਾਵੇਗੀ, ਜੇਕਰ 18% ਦੀ ਜਗ੍ਹਾ ਤੇ ਟੈਕਸ 5% ਲੱਗਦਾ ਹੁੰਦਾ ਤਾਂ ਜਿਹੜਾ 27 ਜਿਹੜਾ ਰੁਪਏ ਦੀ ਕੀਮਤ ਵੱਧਦੀ ਹੈ, ਤਾਂ ਮੁੱਲੋ ਮੱਲੀਓ ਕੀਮਤ ਦੇ ਵਿੱਚ ਗਿਰਾਵਟ ਹੋਣੀ ਸੀ। ਤਾਂ ਹੁਣ ਜਿਹੜਾ 150 ਰੁਪਏ ਦੀ ਕੀਮਤ ਹੈ, ਤਾਂ ਹੁਣ ਇਸ ਦੇ ਉੱਤੇ ਜੇਕਰ 18% ਟੈਕਸ ਲੱਗੇਗਾ ਤਾਂ ਕੁੱਲ ਰਕਮ ਜਿਹੜੀ ਹੈ 27 ਰੁਪਏ ਉਸ ਦੇ ਵਿੱਚ ਜੁੜ ਕੇ ਜਿਹੜਾ ਹੁਣ 177 ਰੁਪਏ ਦੀ ਜਿਹੜੀ ਹੈ ਇਹ ਸ਼ੀਸ਼ੀ ਜਿਹੜਾ ਫੋਰ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦੱਸ ਰਿਹਾ ਕਿ 177 ਰੁਪਏ ਦੀ ਕੁੱਲ ਕੀਮਤ ਜਿਹੜੀ ਆ ਉਹ ਰਹੇਗੀ। ਜੇਕਰ ਇਸ ਤੋਂ ਬਾਅਦ ਗੱਲ ਕਰ ਲਈਏ ਆਪਾਂ AC ਦੀ, TV ਦੀ, ਤਾਂ ਹੁਣ AC TV ਦੀ ਗੱਲ ਕਰ ਲਈਏ ਤਾਂ ਜੇਕਰ AC ਜਾਂ TV ਦੀ ਕਿਸੇ ਦੀ ਕੀਮਤ ਜਿਹੜੀ ਹੈ 40,000 ਰੁਪਏ, ਪਹਿਲਾਂ ਇਸ ਦੀ ਜਿਹੜੀ GST ਲੱਗਦਾ ਸੀਗਾ ਇਹਨਾਂ ਦੇ ਉੱਤੇ ਉਹ 28% ਲੱਗਦਾ ਸੀ, ਹੁਣ ਇਸ ਦੇ ਉੱਤੇ ਕਟੌਤੀ ਕਰਕੇ ਜਿਹੜਾ ਹੈ ਉਹ 18% ਕਰ ਦਿੱਤਾ ਗਿਆ। ਤਾਂ ਜਿਹੜਾ ਕੁੱਲ ਕੀਮਤ ਹੈ ਜਿਹੜੀ ਉਹ 40,000 ਰੁਪਇਆ ਤੇ 18% GST ਲੱਗ ਕੇ ਜਿਹੜਾ 7,200 ਰੁਪਏ ਜਿਹੜੀ ਹੈ ਉਹ ਕੀਮਤ ਦੇ ਵਿੱਚ ਵਾਧਾ ਹੁੰਦਾ। ਤਾਂ ਵਿਅਕਤੀ ਦੀ ਜੇਬ ਦੇ ਵਿੱਚੋਂ ਜਿਹੜਾ 47,200 ਰੁਪਇਆ ਜਿਹੜਾ ਉਹ ਗਾਹਕ ਨੂੰ ਜਿਹੜਾ ਉਹ ਦੁਕਾਨਦਾਰ ਨੂੰ ਦੇਣਾ ਪਵੇਗਾ, ਜਿਸ ਦੇ ਵਿੱਚੋਂ ਸਿੱਧੇ ਤੋਂ ਸਿੱਧੇ ਰੂਪ ਦੇ ਵਿੱਚ GST ਦਾ ਪੈਸਾ ਜਿਹੜਾ 7200 ਰੁਪਇਆ ਇਹ ਸਰਕਾਰ ਨੂੰ ਜਿਹੜਾ ਸਿੱਧੇ ਤੌਰ ਤੇ ਜਿਹੜਾ ਗਾਹਕ ਸਰਕਾਰ ਨੂੰ ਦਿੰਦਾ। ਜੇਕਰ ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਲਗਜ਼ਰੀ ਕਾਰਾਂ ਦੀ, ਕਾਰਾਂ ਵੀ ਜਿਹੜੀਆਂ ਅੱਜ ਕੱਲ੍ਹ ਇਲੈਕਟ੍ਰੋਨਿਕ ਰੂਪ ਦੇ ਵਿੱਚ ਨੇ, ਇਹਨਾਂ ਦੇ ਉੱਤੇ ਜਿਹੜਾ 28% ਟੈਕਸ ਲੱਗੇਗਾ। ਤਾਂ ਜੇਕਰ ਆਪਾਂ ਗੱਲ ਕਰ ਲਈਏ ਤਾਂ ਜੇ ਕੋਈ ਲਗਜ਼ਰੀ ਕਾਰ ਜਿਹੜੀ ਹੈ ਉਸ ਦੀ ਕੀਮਤ ਜਿਹੜੀ ਹੈ 15 ਲੱਖ ਰਹਿਣ ਵਾਲੀ ਹੈ, ਉਸ ਦੇ ਉੱਤੇ 28 ਜਿਹੜਾ ਪਰਸੈਂਟ ਟੈਕਸ ਲੱਗੇਗਾ। ਤਾਂ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰ ਲਈਏ ਹੁਣ ਜਿਹੜਾ ਟੈਕਸ ਉਹਨਾਂ ਦੇ ਉੱਤੇ 18% ਲੱਗੇਗਾ। ਤੇ ਹੁਣ ਜੇਕਰ ਗੱਲ ਕਰ ਲਈਏ ਆਪਾਂ, ਜੇਕਰ 28% ਜਿਹੜਾ ਟੈਕਸ ਲੱਗੇਗਾ, ਜਦ ਕਿ 15 ਲੱਖ ਰੁਪਏ ਜਿਹੜਾ ਲਗਜ਼ਰੀ ਕਾਰ ਦੇ ਉੱਤੇ ਇੱਕ ਗਾਹਕ ਖਰਚ ਕਰ ਰਿਹਾ, ਤਾਂ 28% ਉਹ ਸਰਕਾਰ ਨੂੰ ਜਿਹੜਾ ਟੈਕਸ ਦਿੰਦਾ ਸੀ। 15 ਲੱਖ ਤੋਂ ਬਾਅਦ ਉਸ ਦੀ ਕੀਮਤ ਜਿਹੜੀ ਹੈ ਹੋਰ ਵੱਧ ਕੇ ਜਿਹੜੀ ਹੈ 4,20,000 ਰੁਪਏ ਹੋ ਜਾਂਦੀ ਹੈ। ਤਾਂ ਜਿਹੜਾ ਇੱਕ ਗਾਹਕ ਹੈ 4,20,000 ਰੁਪਏ ਜਿਹੜਾ ਟੈਕਸ ਦੇ ਰੂਪ ਦੇ ਵਿੱਚ ਇਹ ਸਰਕਾਰ ਨੂੰ ਭੇਜਦਾ ਸੀ। ਹੁਣ ਇਸ ਦੇ ਵਿੱਚ ਕਟੌਤੀ ਕੀਤੀ ਗਿਆ, ਹੁਣ ਜਿਹੜੀ ਹੈ 28% ਘਟਾ ਕੇ ਜਿਹੜੀ ਹੈ ਇਹ ਵੀ 18% ਜਿਹੜੀ ਹੈ ਗਾਹਕਾਂ ਨੂੰ GST ਜਿਹੜੀ ਦੇਣੀ ਪਵੇਗੀ, ਜਿਸ ਦੇ ਕਾਰਨ ਜਿਹੜੀ ਹੁਣ ਜੇਕਰ ਵਿਅਕਤੀ 15 ਲੱਖ ਦੀ ਕਾਰ ਲੈਂਦਾ ਹੈ ਤਾਂ ਉਸ ਦੇ ਉੱਤੇ 28% ਜਿਹੜਾ ਟੈਕਸ ਲੱਗਦਾ ਹੈ, ਤਾਂ 15 ਲੱਖ ਦੇ ਵਿੱਚ ਜਿਹੜਾ ਟੈਕਸ ਦੀ ਰਕਮ 4,20,000 ਰੁਪਏ ਜੁੜਦੀ ਹੈ, ਤਾਂ ਉਹ ਕੁੱਲ ਰਕਮ ਜਿਹੜੀ ਹੈ 19,20,000 ਜਿਹੜੀ ਦੇ ਕਰੀਬ ਇਹ ਰਕਮ ਜਿਹੜੀ ਹੈ ਇਹ ਸਰਕਾਰ, ਇਹ ਗਾਹਕ ਜਿਹੜਾ ਆਪਣੀ ਜੇਬ ਦੇ ਵਿੱਚੋਂ ਦਿੰਦਾ, ਜਿਸ ਦੇ ਵਿੱਚੋਂ 4,20,000 ਰੁਪਇਆ ਜਿਹੜਾ ਟੈਕਸ ਦੇ ਰੂਪ ਦੇ ਵਿੱਚ ਇਹ ਪੈਸਾ ਜਿਹੜਾ ਸਿੱਧੇ ਤੌਰ ਤੇ ਸਰਕਾਰ ਨੂੰ ਜਾਂਦਾ। ਜੇਕਰ ਇਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਆਮ ਖਾਣ ਪੀਣ ਦੀ ਵਸਤੂ ਦੀ, ਜਿੱਦਾਂ ਚਾਵਲ ਹੋ ਗਿਆ, ਕੋਈ ਕਣਕ ਦਾਲ ਹੋ ਗਈ, ਇਹਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਟੈਕਸ ਨਹੀਂ ਹੁੰਦਾ, 0% ਟੈਕਸ ਹੁੰਦਾ। ਇਸ ਦੀ ਕੀਮਤ ਜਿਹੜੀ ਹੈ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਹੈ ਉਹ ਸਥਿਰ ਰਹਿੰਦੀ ਹੈ। ਤਾਂ ਇਹ ਕੁਝ ਖਾਸ ਕੀਮਤਾਂ ਸੀ ਜਿਨ੍ਹਾਂ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਿਆ। ਤੇ ਜਿਹੜੀ ਹੁਣ GST ਦੀ ਕਟੌਤੀ ਦੇ ਦਰਾਂ ਨੇ ਜਿਹੜੀਆਂ, ਤੁਹਾਨੂੰ ਦੱਸ ਦਈਏ ਕਿ ਪਹਿਲਾਂ ਜਿਹੜੀਆਂ ਰੋਜ਼ਮੱਰਾ ਦੀ ਜ਼ਿੰਦਗੀ ਦੀਆਂ ਚੀਜ਼ਾਂ ਸੀ ਉਹਨਾਂ ਦੇ ਉੱਤੇ 18% ਜਿਹੜਾ ਉਹ ਟੈਕਸ ਜਿਹੜਾ ਸਰਕਾਰ ਵਸੂਲਦੀ ਸੀ। ਕਈ ਚੀਜ਼ਾਂ ਦੇ ਉੱਤੇ 18% ਟੈਕਸ ਸੀ, ਕਈ ਚੀਜ਼ਾਂ ਦੇ ਉੱਤੇ ਜਿਹੜਾ 28% ਟੈਕਸ ਸੀ। ਜੇਕਰ ਆਪਾਂ ਫੋਰਚੂਨਰ ਗੱਡੀ ਦੀ ਵੀ ਗੱਲ ਕਰ ਲਈਏ, ਕਾਫੀ ਲੋਕਾਂ ਦੀ ਜਿਹੜੀ ਇਹ ਗੱਡੀ ਪਸੰਦ ਹੈ, ਕਾਫੀ ਲੋਕ ਇਹ ਗੱਡੀ ਨੂੰ ਖਰੀਦਣ ਦੇ ਚਾਹਵਾਨ ਨੇ। ਮਾਰਕੀਟ ਦੇ ਵਿੱਚ ਵੀ ਦੇਖਿਆ ਗਿਆ ਬਹੁਤ ਹੀ ਬਖੂਬ ਜਿਹੜੀ ਹੈ ਇਹ ਗੱਡੀ ਹੈ। ਇਹਦੇ ਉੱਤੇ ਪਹਿਲਾਂ ਜਿਹੜਾ 28% ਟੈਕਸ ਲੱਗਦਾ ਸੀ, ਇਸ ਤੋਂ ਇਲਾਵਾ ਇਸ ਗੱਡੀ ਦੇ ਉੱਤੇ 22% ਜਿਹੜਾ ਅਸੈਸਡ ਲੱਗਦਾ ਸੀ, ਜਿਸ ਨੂੰ ਮਿਲਾ ਕੇ ਕੁੱਲ ਜਿਹੜਾ 50% ਦੇ ਕਰੀਬ ਜਿਹੜਾ ਇਹ ਗੱਡੀ ਦੇ ਉੱਤੇ ਟੈਕਸ ਲੱਗਦਾ ਸੀ। ਜੇਕਰ ਮੰਨਿਆ ਜਾਵੇ ਕਿ 33 ਲੱਖ ਰੁਪਏ ਜਿਹੜਾ ਬੇਸ ਮਾਡਲ ਫੋਰਚੂਨਰ ਕਾਰ ਹੈ ਉਸ ਦੀ ਕੀਮਤ ਹੈ, ਤਾਂ 50% ਉਸ ਦੇ ਉੱਤੇ ਟੈਕਸ ਲੱਗਦਾ ਸੀ, ਜਿਸ ਦੇ ਕਾਰਨ ਇਸ ਦੀ ਕੀਮਤ ਜਿਹੜੀ ਹੈ 50 ਲੱਖ ਦੇ ਪਲੱਸ ਹੋ ਜਾਂਦੀ ਸੀ, ਜਿਸ ਦੇ ਕਾਰਨ ਹੁਣ ਇਸ ਦੇ ਵਿੱਚ ਵੀ ਜਿਹੜੀ ਹੈ ਗਿਰਾਵਟ ਦੇਖਣ ਨੂੰ ਮਿਲੇਗੀ। ਜੇਕਰ ਕੋਈ ਫੋਰਚੂਨਰ ਦਾ ਬੇਸ ਮਾਡਲ ਖਰੀਦਦਾ ਹੈ, ਕੋਈ ਵਿਅਕਤੀ ਬੇਸ ਮਾਡਲ ਖਰੀਦਦਾ, ਤਾਂ ਹੁਣ ਤੁਹਾਡੇ ਲਈ ਵੀ ਖੁਸ਼ਖਬਰੀ ਦੀ ਗੱਲ ਹੈ, ਕਿਉਂਕਿ GST ਦਰਾਂ ਘਟੀਆਂ ਨੇ। ਹਰ ਇੱਕ ਚੀਜ਼ ਤੇ ਜਿਹੜੀ ਹੈ GST ਦੀ ਦਰ ਜਿਹੜੀ ਹੈ ਉਹ ਬਦਲੀ ਹੈ। ਜਿੱਥੇ 18% GST ਲੱਗਦੀ ਸੀ ਉਸ ਤੇ 5% ਲੱਗੇਗੀ, ਜਿੱਥੇ 28% ਲੱਗਦੀ ਸੀ ਉੱਥੇ 18% ਲੱਗੇਗੀ। ਤਾਂ ਜੇਕਰ ਹੁਣ ਤੁਸੀਂ ਫੋਰਚੂਨਰ ਗੱਡੀ ਖਰੀਦ ਰਹੇ ਹੋ ਤਾਂ ਤੁਹਾਨੂੰ ਵੀ ਜਿਹੜੀ ਹੈ 3 ਲੱਖ ਰੁਪਏ ਤੱਕ ਦੀ ਜਿਹੜੀ ਹੈ ਭਾਰੀ ਛੋਟ ਮਿਲ ਸਕਦੀ ਹੈ, 3 ਲੱਖ ਰੁਪਏ ਤੱਕ ਤੁਹਾਡੇ ਜਿਹੜੇ ਆ ਪੈਸੇ ਬਚ ਸਕਦੇ ਆ। ਤਾਂ ਹੁਣ ਜਿਹੜਾ ਸਰਕਾਰ ਦੇ ਵੱਲੋਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਆਮ ਜਨਤਾ ਦੇ ਬਾਰੇ ਸੋਚਿਆ ਗਿਆ, ਆਮ ਜਨਤਾ ਨੂੰ ਜਿਹੜੀ ਆ ਵੱਡਾ ਤੋਹਫਾ ਦਿੱਤਾ ਗਿਆ। ਤਾਂ ਹੁਣ ਜਿਹੜਾ 28% GST ਨੂੰ ਘਟਾ ਕੇ 5% ਕੀਤਾ ਗਿਆ। ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਸੀ ਉਹਨਾਂ ਦੇ ਉੱਤੇ ਜਿਹੜੀ ਹੈ ਸਭ ਤੋਂ ਵੱਧ ਜਿਹੜੀ ਹੈ GST ਦੇਖਣ ਨੂੰ ਮਿਲਿਆ। ਸਰਕਾਰ ਨੇ ਸਭ ਤੋਂ ਵੱਧ GST ਦਾ ਪੈਸਾ ਜਿਹੜਾ ਇਲੈਕਟ੍ਰੋਨਿਕ ਚੀਜ਼ਾਂ ਦੇ ਉੱਤੋਂ ਵਸੂਲਿਆ, ਕਿਉਂਕਿ ਇਹਨਾਂ ਦੇ ਉੱਤੇ 28% GST ਲੱਗਦਾ ਸੀ। ਤਾਂ ਹੁਣ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਹੈ ਸਿਰਫ 18% GST ਲੱਗੇਗਾ। ਜਿਹੜੀਆਂ ਰੋਜ਼ਮੱਰਾ ਦੀਆਂ ਜ਼ਿੰਦਗੀ ਦੀਆਂ ਚੀਜ਼ਾਂ ਵਰਤਣ ਵਾਲੀਆਂ ਸੀ, ਜਿੱਦਾਂ ਕਿ ਸ਼ੈਂਪੂ ਹੋ ਗਿਆ, ਖਾਣ ਪੀਣ ਦੀਆਂ ਚੀਜ਼ਾਂ ਹੋ ਗਈਆਂ, ਉਹਨਾਂ ਦੇ ਉੱਤੇ ਜਿਹੜਾ 18% GST ਲੱਗਦਾ ਸੀ ਤੇ ਹੁਣ ਉਹ ਵੀ ਘਟਾ ਕੇ ਜਿਹੜਾ 5% ਕੀਤਾ ਗਿਆ। ਤਾਂ ਮੱਲੋ ਮੱਲੀ ਜਿਹੜਾ ਹੁਣ ਜਿਹੜਾ ਇਹਨਾਂ ਦੇ ਕੀਮਤਾਂ ਦੇ ਵਿੱਚ ਜਿਹੜੀ ਆ ਕਾਫੀ ਗਿਰਾਵਟ ਆਵੇਗੀ, ਜਿਸ ਤੋਂ ਬਾਅਦ ਆਮ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਕਾਫੀ ਬਦਲਣ ਵਾਲੀ ਆ, ਲੋਕਾਂ ਦੇ ਜਿਹੜੇ ਆ ਕਾਫੀ ਪੈਸਿਆਂ ਦਾ ਬਚਾਅ ਹੋਵੇਗਾ। ਤੁਹਾਨੂੰ ਕੀ ਲੱਗਦਾ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਸਰਕਾਰ ਵੱਲੋਂ ਦਿੱਤਾ ਗਿਆ ਆਮ ਜਨਤਾ ਨੂੰ ਇਹ ਤੋਹਫਾ ਕਿੰਨਾ ਕੁ ਜਿਹੜਾ ਲਾਭਦਾਇਕ ਹੋਵੇਗਾ ਤੁਹਾਡੇ ਲਈ, ਕਿੰਨਾ ਕੁ ਜਿਹੜੇ GST ਦਰਾਂ 'ਚ ਕਟੌਤੀ ਹੋਈ ਹੈ, ਤੁਹਾਨੂੰ ਕੀ ਲੱਗਦਾ ਕਿ ਇਸ ਦਾ ਕੀ ਫਾਇਦਾ ਹੋਵੇਗਾ ਲੋਕਾਂ ਨੂੰ, ਲੋਕ ਇਸ ਦੇ ਨਾਲ ਖੁਸ਼ ਹੋਣਗੇ? ਵੱਡੀ ਦਰਾਂ ਜਿਹੜੀ ਹੈ GST ਦੇ ਵਿੱਚ ਕਟੌਤੀ ਕੀਤੀ ਗਈ ਹੈ। ਹਾਲਾਂਕਿ ਕੋਈ ਵੀ ਲਿਸਟ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ, ਜਿਸ ਤੋਂ ਤੁਹਾਨੂੰ ਦੱਸ ਦਈਏ ਕਿ 22 ਜਿਹੜਾ ਸਤੰਬਰ ਹੈ, ਪਹਿਲਾ ਨਵਰਾਤਰੇ ਦੇ ਦਿਨ ਹੀ ਜਿਹੜੀਆਂ ਨਵੀਂ GST ਦਰਾਂ ਦੀ ਲਿਸਟ ਜਿਹੜੀ ਹੈ ਉਹ ਲਾਗੂ ਕਰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਕੀਮਤਾਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ। ਉਸ ਤੋਂ ਬਾਅਦ ਪੱਕਾ ਲਗਾਇਆ ਜਾ ਸਕੇਗਾ, ਜਿਹੜੀ ਹੈ ਫੁੱਲ ਐਂਡ ਫਾਈਨਲ ਜਿਹੜੀ ਹੈ ਵਸਤੂ ਦੀ ਕੀਮਤ ਉਹ ਤੈਅ ਹੋ ਸਕੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਸਰਕਾਰ ਦਾ ਜਿਹੜਾ ਵੱਡਾ ਤੋਹਫਾ ਆਮ ਜਨਤਾ ਨੂੰ ਦਿੱਤਾ ਗਿਆ, ਤੁਸੀਂ ਇਸ ਸਰਕਾਰ ਦੇ ਤੋਹਫੇ ਤੋਂ ਕਿੰਨੇ ਕੁ ਖੁਸ਼ ਹੋ? ਕਮੈਂਟ ਸੈਕਸ਼ਨ ਦੇ ਨਾਲ ਆਪਣੀ ਰਾਏ ਵੀ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ।